ਰੋਈ ਦੇ ਕੋਲ ਚੋਹਾਣਾ ਦੇ ਵਿਚਕਾਰ ਟਰਾਲੀ ਵਾਲਾ ਹੀ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ, ਥੱਲੇ ਦੇ ਕੇ ਕੁਚਲ ਗਿਆ।
ਇਹ 2 ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ। 2:15 ਦੇ ਲਾਗੇ ਇਹਨਾਂ ਨੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡੇਗ ਗਈ ਹੈ ਤੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ।
ਉਹ ਜੀ ਦੋ ਟੀਚਰਾਂ ਸੀ, ਮੱਲੀਆਂ ਸਕੂਲ 'ਚ ਪੜ੍ਹਾਉਂਦੀਆਂ ਸੀ ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਸੀ ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ ਤੇ ਦਵਿੰਦਰ ਕੌਰ ਜਿਹੜੀ ਉਹ ਫੱਟੜ ਆ, ਸੀਰੀਅਸ ਹਸਪਤਾਲ ਆ।
ਜੰਡਿਆਲਾ ਗੁਰੂ ਦੇ ਪਿੰਡ ਚੌਹਾਨ ਨੇੜੇ ਸਕੂਲ ਤੋਂ ਘਰ ਨੂੰ ਸਕੂਟੀ ਤੇ ਜਾ ਰਹੀ ਕਲਰਕ ਅਤੇ ਉਸ ਦੇ ਨਾਲ ਇੱਕ ਅਧਿਆਪਕਾ ਨੂੰ ਟਰੈਕਟਰ ਟਰਾਲੀ ਵਾਲੇ ਵੱਲੋਂ ਹਾਦਸਾ ਕਰਕੇ ਫਰਾਰ ਹੋ ਜਾਣ ਦੀ ਜਾਣਕਾਰੀ ਮਿਲੀ ਹੈ ਅਤੇ ਇਸ ਹਾਦਸੇ ਵਿੱਚ ਸਕੂਲ ਕਲਰਕ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਹੋਰ ਅਧਿਆਪਕਾ ਦੇ ਗੰਭੀਰ ਫੱਟੜ ਹੋਣ ਦੀ ਜਾਣਕਾਰੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜੋਤੀ ਪਤਨੀ ਤੇਜਿੰਦਰ ਸਿੰਘ ਵਾਸੀ ਟਾਂਗਰਾ, ਜੋ ਕਿ ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਵਿਖੇ ਬਤੌਰ ਕਲਰਕ ਸੇਵਾ ਨਿਭਾ ਰਹੀ ਸੀ ਅਤੇ ਅੱਜ ਉਹ ਸਕੂਲ ਤੋਂ ਛੁੱਟੀ ਕਰਕੇ ਸਕੂਟੀ ਤੇ ਇੱਕ ਹੋਰ ਅਧਿਆਪਕਾ ਦਵਿੰਦਰ ਕੌਰ ਵਾਸੀ ਮੁੱਛਲ ਸਮੇਤ ਸਕੂਟੀ ਤੇ ਆਪਣੇ ਘਰ ਨੂੰ ਜਾ ਰਹੇ ਸਨ ਤਾਂ ਪਿੰਡ ਚੌਹਾਨ ਨੇੜੇ ਇੱਕ ਟਰੈਕਟਰ ਟਰਾਲੀ ਵਾਲੇ ਵੱਲੋਂ ਸਕੂਟੀ ਨੂੰ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਸਕੂਲ ਕਲਰਕ ਜੋਤੀ ਦੇ ਉੱਪਰੋਂ ਦੀ ਟਰੈਕਟਰ ਟਰਾਲੀ ਲੰਘ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਸਰੀ ਅਧਿਆਪਕਾ ਦਵਿੰਦਰ ਕੌਰ ਗੰਭੀਰ ਫੱਟੜ ਹੋ ਗਈ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਜੋਤੀ ਮੈਡਮ ਦੇ ਪਤੀ ਡਰਾਈਵਰ ਨੇ ਅਤੇ ਪਿੱਛੇ ਦੋ ਬੱਚੇ ਛੱਡ ਗਏ ਨੇ। ਜਾਣਕਾਰੀ ਅਨੁਸਾਰ ਟਰੈਕਟਰ ਟਰਾਲੀ ਵਾਲਾ ਮੌਕੇ ਤੋਂ ਟਰੈਕਟਰ ਟਰਾਲੀ ਲੈ ਕੇ ਫਰਾਰ ਹੋ ਗਿਆ। ਇਸ ਕੇਸ ਦੀ ਜਾਂਚ ਕਰ ਰਹੇ ਤਫਤੀਸ਼ੀ ਅਫਸਰ ਤਰਸੇਮ ਸਿੰਘ ਨੇ ਦੱਸਿਆ ਕਿ ਟਰੈਕਟਰ ਟਰਾਲੀ ਵਾਲਾ ਹਾਦਸਾ ਕਰਨ ਉਪਰੰਤ ਫਰਾਰ ਹੋ ਗਿਆ ਅਤੇ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ, ਜਿਸ ਉਪਰੰਤ ਟਰੈਕਟਰ ਟਰਾਲੀ ਵਾਲੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਜੰਡਿਆਲਾ ਗੁਰੂ ਪੁਲਿਸ ਨੇ ਸਕੂਲ ਕਲਰਕ ਜੋਤੀ ਦੀ ਮ੍ਰਿਤਕ ਦੇਹ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਤੇ ਕੀ ਗੱਲ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ।
ਕਿੱਥੇ?
ਇਹ ਚੋਹਾਣਾ ਦੇ ਕੋਲ ਹੈ ਸਰ, ਰੋਈ ਦੇ ਕੋਲ ਚੋਹਾਣਾ ਦੇ ਵਿਚਕਾਰ ਟਰਾਲੀ ਵਾਲਾ ਹੀ ਕੋਈ ਸਾਈਡ ਮਾਰ ਕੇ ਮਤਲਬ ਇਹਨਾਂ ਨੂੰ ਸੁੱਟ ਗਿਆ, ਥੱਲੇ ਦੇ ਕੇ ਕੁਚਲ ਗਿਆ, ਮਤਲਬ ਉਹਨਾਂ ਦੀ ਮੌਤ।
ਇਹ ਕਿੱਥੋਂ ਆ ਰਹੇ ਸੀਗੇ?
ਇਹ ਸਕੂਲ ਤੋਂ ਮੱਲੀਆਂ ਸਕੂਲ ਜਾਂਦੇ ਜੀ, ਮੱਲੀਆਂ ਸਕੂਲ ਤੇ ਜਾਂਦੇ ਸੀ ਤੇ ਉੱਥੋਂ ਛੁੱਟੀ ਹੋਣ ਤੋਂ ਬਾਅਦ ਘਰ ਨੂੰ ਆ ਰਹੇ।
ਤੇ ਕਿੰਨੇ ਕਿੰਨੇ ਜਾਣੇ ਸੀਗੇ?
ਇੱਕ ਨਾਲ ਮੈਡਮ ਸਨ, ਇੱਕ ਜੋਤੀ ਮੈਡਮ ਸੀ, ਇੱਕ ਨਾਲ ਇਹਨਾਂ ਦੇ ਹੋਰ ਮੁੱਛਲਾਂ ਤੋਂ ਹੀ ਮੈਡਮ।
ਉਹ ਠੀਕ ਹੈ?
ਹਾਂਜੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਜੀ ਕਾਫੀ।
ਤੇ ਪੁਲਿਸ ਆਈ ਹੈ?
ਪੁਲਿਸ ਆਈ ਸੀ ਬਾਅਦ ਵਿੱਚ, ਕਾਫੀ ਟਾਈਮ ਬਾਅਦ ਚ ਆਈ, ਮਤਲਬ ਅੱਧੇ ਘੰਟੇ ਦੇ ਬਾਅਦ ਚ ਪੁਲਿਸ ਵਾਲੇ ਆਏ। ਟਰਾਲੀ ਵਾਲਾ ਮਤਲਬ ਥੋੜਾ ਇਹਦਾ ਸਾਈਡ ਲਾ ਕੇ ਚਲਾ ਗਿਆ, ਪਤਾ ਹੀ ਨਹੀਂ ਲੱਗਾ ਕਿਹੜੇ ਕਿੱਥੇ ਕਿੱਥੇ ਹੈ। ਬਾਕੀ ਅਸੀਂ ਇਹੋ ਹੀ ਰਿਕੁਐਸਟ ਕਰਦੇ ਪੁਲਿਸ ਵਾਲਿਆਂ ਵਾਲੇ ਮੁਲਾਜ਼ਮਾਂ ਅੱਗੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ।
ਪਰਿਵਾਰ ਚ ਕਿੰਨੇ ਬੱਚੇ?
ਪਰਿਵਾਰ 'ਚ ਇੱਕ ਲੜਕੀ, ਇੱਕ ਲੜਕਾ, ਦੋਨੋਂ ਬੱਚੇ।
ਤੇ ਕੀ ਮੰਗ ਕਰਦੇ?
ਮੰਗ ਕਰਦੇ ਸਰ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਬੱਚੇ ਛੋਟੇ ਨੇ, ਘਰ ਵਿੱਚ ਹੋਰ ਵੀ ਕੋਈ ਵੀ ਨਹੀਂ, ਇਹੀ ਇਹਨਾਂ ਦਾ ਹੀ ਰੋਟੀ ਪਾਣੀ ਦਾ ਹੈਗਾ ਹੀ ਆਸਰਾ ਇਹਨਾਂ ਦਾ ਹੀ, ਜੋ ਕਿ ਸਰਵਿਸ ਕਰਦੇ ਉਹਨਾਂ ਦਾ। ਇਹਨਾਂ ਦੇ ਹਸਬੈਂਡ ਜਿਹੜੇ ਉਹ ਵੀ ਮਜ਼ਦੂਰੀ ਕਰਦੇ ਨੇ, ਉਹ ਵੀ ਗੱਡੀ ਤੇ ਜਾਂਦੇ, ਟਰੱਕ ਤੇ ਡਰਾਈਵਰੀ ਕਰਦੇ। ਇਸ ਟਾਈਮ ਤੇ ਉਹ ਵੀ ਨਹੀਂ ਇੱਥੇ ਹੈਗੇ। ਹਾਂਜੀ।
ਕੌਰ ਆ।
ਕੀ ਗੱਲ ਕੀ?
ਇਹ ਸਾਡੇ ਸਕੂਲ ਦੇ ਮੈਡਮ ਹੀ ਜੋਤੀ ਮੈਡਮ, ਸ਼੍ਰੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਮੱਲੀਆਂ ਨੇ। ਹਾਂਜੀ, ਇਹ ਕਲਰਕ ਆ ਸਾਡੇ ਸਕੂਲ ਜੋਤੀ ਮੈਡਮ। ਇਹ 2 ਕੁ ਵਜੇ ਦੇ ਕਰੀਬ ਸਕੂਲ ਤੋਂ ਨਿਕਲੇ ਆ, 2:15 ਦੇ ਲਾਗੇ ਇਹਨਾਂ ਦੇ ਮੱਲੀਆਂ ਦੇ ਥੋੜਾ ਅੱਗੇ ਆ ਕੇ ਟਰਾਲੀ ਇਹਨਾਂ ਨੂੰ ਸਾਈਡ ਮਾਰ ਕੇ ਤੇ ਉੱਥੇ ਡਿੱਗ ਪਈ ਹੈ ਤੇ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ।
ਨਾਲ ਦੂਸਰੀ ਮੈਡਮ ਕੌਣ ਹੈ?
ਦੂਸਰੇ ਮੈਡਮ ਸੀ ਦਵਿੰਦਰ ਕੌਰ ਮੈਡਮ, ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ ਹੋਈ, ਕਾਫੀ ਗੰਭੀਰ ਸੱਟ ਆ, ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ।
ਪੁਲਿਸ ਆਈ?
ਹਾਂਜੀ ਸਰ, ਪੁਲਿਸ ਆਈ ਸੀ।
ਕੀ ਮੰਗ ਕਰਦੇ?
ਹਾਂਜੀ, ਅਸੀਂ ਇਹੀ ਮੰਗ ਕਰਦੇ ਕਿ ਇਨਸਾਫ ਦਿਵਾਇਆ ਜਾਵੇ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਟਰਾਲੀ ਵਾਲੇ ਕੌਣ ਸੀ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ, ਠੀਕ ਹੈ, ਬੱਚਿਆਂ ਤੋਂ ਬਿਨਾਂ ਮਤਲਬ ਮਾਵਾਂ ਤੋਂ ਬਿਨਾਂ ਤੁਹਾਨੂੰ ਪਤਾ ਬੱਚਿਆਂ ਦਾ ਕੀ ਹਾਲ ਹੋ ਜਾਂਦਾ।
ਉੱਥੇ ਲਾਗੇ ਟਾਂਗਰੇ ਲਾਗੇ ਕੀ ਘਟਨਾ ਹੋਈ?
ਉਹ ਜੀ ਦੋ ਟੀਚਰਾਂ ਸੀ, ਮੱਲੀਆਂ ਸਕੂਲ 'ਚ ਪੜ੍ਹਾਉਂਦੀਆਂ ਸੀ।
ਅੱਛਾ ਜੀ।
ਤੇ ਉਹ ਆਪਣੇ ਪਿੰਡ ਟਾਂਗਰੇ ਨੂੰ ਜਾ ਰਹੀਆਂ ਸੀ।
ਅੱਛਾ।
ਤੇ ਇੱਕ ਜੋਤੀ ਦੀ ਮੌਕੇ ਤੇ ਮੌਤ ਹੋ ਗਈ ਆ।
ਅੱਛਾ ਜੀ।
ਤੇ ਦਵਿੰਦਰ ਕੌਰ ਜਿਹੜੀ ਉਹ ਫੱਟੜ ਆ, ਸੀਰੀਅਸ ਹਸਪਤਾਲ ਆ। ਐਕਸੀਡੈਂਟ ਅਣਪਛਾਤੇ ਟਰੈਕਟਰ ਟਰਾਲੀ ਨਾਲ।
ਤੇ ਪਹਿਚਾਣਿਆ ਟਰੈਕਟਰ ਟਰਾਲੀ ਦੀ?
ਨਹੀਂ।
ਕਹਿੰਦੇ ਟਰੈਕਟਰ ਵਾਲੇ ਦਾ ਕਸੂਰ ਸੀਗਾ।
ਇਹ ਤੇ
ਕੀ ਤੁਸੀਂ ਮਾਮਲਾ ਦਰਜ ਕਰ ਰਹੇ ਹੋ?
ਅਸੀਂ 304 ਏ ਦਾ ਪਰਚਾ ਦਰਜ ਕਰਾਂਗੇ ਐਕਸੀਡੈਂਟ ਦਾ। ਹਾਂਜੀ।
ਤੇ ਜਿਹੜੀ ਦੂਸਰੀ ਜਿੱਥੇ ਜਿਹੜੀ ਜ਼ਖਮੀ ਜਿਹੜੀ ਦੂਸਰੀ ਟੀਚਰ, ਉਹਨੂੰ ਕਿੱਥੇ ਖੜਿਆ?
ਗੁਰੂ ਨਾਨਕ ਹਸਪਤਾਲ।
ਉਹ ਠੀਕ ਹੈ ਨਾ?
ਅਜੇ ਤੱਕ ਤੇ ਠੀਕ ਆ।
ਕਿੰਨੇ ਕੁ ਦਾ ਸਮਾਂ ਹੈਗਾ ਸੀ ਜਦੋਂ ਐਕਸੀਡੈਂਟ ਹੋਇਆ?
ਕਰੀਬ ਅੱਧਾ ਪੌਣਾ ਘੰਟਾ ਪਹਿਲਾਂ।
ਠੀਕ।
ਹਾਂਜੀ।